ਜੇ ਅਸੀਂ ਆਪਣੇ ਬੱਚਿਆਂ ਨੂੰ ਇਸ ਸੰਸਥਾ ਦੇ ਅੰਦਰ ਲੈ ਕੇ ਆਈਏ, ਸਰਕਾਰੀ ਸਕੂਲਾਂ ਦੇ ਵਿੱਚ ਲੈ ਕੇ ਆਈਏ, ਉੱਥੇ ਸਭ ਤੋਂ ਪਹਿਲਾਂ ਸਾਡਾ ਜਿਹੜਾ ਟੀਚਰ ਵਰਗ ਆ, ਇਹਨੂੰ ਸਮਝਣਾ ਪਵੇਗਾ। ਗੱਲ ਮੇਰੀ ਕੌੜੀ ਲੱਗੇਗੀ ਕਿ ਜਿਹੜੇ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਖੋਲ ਕੇ ਇਸ ਸਕੂਲਾਂ ਵੱਲ ਲੈ ਕੇ ਆਉਣੇ ਚਾਹੀਦੇ ਨੇ। ਜਿੰਨੇ ਵੀ ਸਾਡੇ ਪ੍ਰਸ਼ਾਸਨਿਕ ਲੋਕ ਨੇ, ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਲਈ ਸਰਕਾਰ ਨੂੰ ਹਦਾਇਤਾਂ ਕਰ ਦੇਣੀਆਂ ਚਾਹੀਦੀਆਂ ਨੇ ਕਿ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਏ ਜਾਣ, ਤਾਂ ਜੋ ਇਹਨਾਂ ਦੀ ਗਿਣਤੀ ਵੀ ਵਧੇ। ਫਿਰ ਜਿਸ ਸਕੂਲ ਦੇ ਅੰਦਰ ਡੀਸੀ ਦਾ ਬੱਚਾ ਪੜ੍ਹਦਾ ਹੋਵੇਗਾ, ਕਿਸੇ ਐਸਡੀਐਮ ਦਾ ਬੱਚਾ ਪੜ੍ਹਦਾ ਹੋਵੇਗਾ ਜਾਂ ਸਾਡੇ ਸਿੱਖਿਆ ਅਧਿਕਾਰੀ ਦਾ ਬੱਚਾ ਪੜ੍ਹਦਾ ਹੋਵੇਗਾ, ਉੱਥੇ ਫਿਰ ਸਾਨੂੰ ਇਹ ਕਹਿਣ ਦੀ ਲੋੜ ਨਹੀਂ ਕਿ ਇਸ ਸਕੂਲ ਵੱਲ ਧਿਆਨ ਰੱਖਿਆ ਜਾਵੇ। ਉੱਥੇ ਉਹਨਾਂ ਦੇ ਧਿਆਨ ਦੇ ਨਾਲ ਬੱਚੇ ਆਪਣੇ ਆਪ ਪੜ੍ਹ ਕੇ ਅੱਗੇ ਵਧੀਆ ਤਰੀਕੇ ਦੇ ਨਾਲ ਸਿੱਖਦੇ ਚਲੇ ਜਾਣਗੇ। ਮੇਰੇ ਇੱਕ ਗੱਲ ਯਾਦ ਆਉਂਦੀ ਆ, ਛੋਟੇ ਛੋਟੇ ਹੁੰਦੇ ਸੀ, ਚੌਥੀ ਪੰਜਵੀਂ ਦੇ ਵਿੱਚ ਮਾਸਟਰ ਕੀ ਕਰਿਆ ਕਰਦੇ ਸੀ? ਮੈਂ ਆਪਣੀ ਸਟੋਰੀ ਦੱਸਣ ਲੱਗਿਆ ਤੁਹਾਨੂੰ। ਸਾਡੇ ਰਜਿੰਦਰ ਕੁਮਾਰ ਮਾਸਟਰ ਹੁੰਦਾ ਸੀ ਖੰਨੇ ਤੋਂ। ਉਹਨੇ ਕਹਿਣਾ, "ਬੱਚਿਓ, ਮੈਂ ਸੋਮਵਾਰ ਨੂੰ ਤੁਹਾਡੇ ਕੋਲੋਂ ਇੱਕ ਲੇਖ ਸੁਣਾਂਗਾ, ਮੈਂ ਇਸ ਦਿਨ ਨੂੰ ਤੁਹਾਡੇ ਤੋਂ ਇੱਕ ਕਹਾਣੀ ਸੁਣਾਂਗਾ," ਜਾਂ ਕਿਸੇ ਪੇਜ ਨੂੰ ਲੈ ਕੇ ਚੱਲ ਪੈਣਾ ਕਿ ਕਿਤਾਬ ਦਾ ਆਹ ਪੰਨਾ ਸੁਣਾਂਗਾ। ਉਸ ਦੇ ਵਿੱਚ ਕਰਦਾ ਕੀ ਸੀ? ਸੁਣਨ ਵੇਲੇ ਉਹ ਰੱਖਦੇ ਸੀ ਕਿ ਮੈਂ ਇਹ ਸੁਣ ਕੇ ਜਿਹੜਾ ਬੱਚਾ ਸਭ ਤੋਂ ਵਧੀਆ ਸੁਣਾਵੇਗਾ, ਉਸ ਨੂੰ ਇੱਕ ਸਿਆਹੀ ਦੀ ਪੁੜੀ, ਇੱਕ ਪੈਨਸਲ ਤੇ ਇੱਕ ਕਾਪੀ ਦਵਾਂਗਾ। ਉਦੋਂ ਇਹ ਇਨਾਮ ਬਹੁਤ ਵੱਡੇ ਹੋਇਆ ਕਰਦੇ ਸੀ। ਲੋਕ ਫੱਟੀਆਂ ਲਿਖਿਆ ਕਰਦੇ ਸੀ ਬੱਚੇ, ਉਹਨੂੰ ਗਾਚੀ ਲਾਉਣੀ, ਧੋ ਲੈਣਾ, ਲਿਖ ਲੈਣਾ, ਪਰ ਅੱਜ ਉਹ ਸਾਰਾ ਹੀ ਮੌਸਮ ਬਦਲ ਗਿਆ। ਲੇਕਿਨ ਜਿਹੜਾ ਇਨਾਮ ਸੀ, ਉਹ ਅੱਜ ਜਿਉਂਦਾ ਹੈ, ਅੱਜ ਵੀ ਜਿਉਂਦਾ ਹੈ ਉਹ। ਕਿ ਬੱਚਿਓ, ਜਿਵੇਂ ਅੱਜ ਆਪਾਂ ਫਸਟ, ਸੈਕੰਡ, ਥਰਡ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ, ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਤੁਹਾਨੂੰ ਆਮ ਵਧੀਆ ਸਕੂਲਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਸਭ ਤੋਂ ਵੱਡੀ ਚੀਜ਼, ਜਿਹੜੇ ਆਪਾਂ ਬੈਠੇ ਆ, ਜਿਹੜੇ ਤਾਂ 40 ਤੋਂ ਥੱਲੇ ਵਾਲੇ ਨੇ, ਉਹਨਾਂ ਦੀ ਤਾਂ ਮੈਂ ਗੱਲ ਨਾ ਕਰਾਂ, ਜਿਹੜੇ 40 ਸਾਲ ਤੋਂ ਉੱਪਰ ਵਾਲੇ ਨੇ, ਉਹਨਾਂ ਦੀ ਗੱਲ ਕਰਾਂ ਕਿ ਜਿਹੜੇ ਇਸ ਸਾਈਡ ਦੇ ਉੱਤੇ ਬੱਚੇ ਦਿਖਦੇ ਨੇ ਬੈਠੇ, ਤੁਹਾਨੂੰ ਸਾਰਿਆਂ ਨੂੰ ਇਹਨਾਂ ਤੋਂ ਮਾਫੀ ਮੰਗਣੀ ਪਵੇਗੀ। ਹੁਣ ਗੱਲ ਆਉਂਦੀ ਹੈ ਕਿ ਮਾਫੀ ਕਿਉਂ ਮੰਗੀਏ, ਸਾਨੂੰ ਮਾਫੀ ਕਿਉਂ ਮੰਗਣੀ ਚਾਹੀਦੀ ਹੈ? ਦੱਸ ਸਕੇਗਾ ਕੋਈ ਕਿਉਂ ਮਾਫੀ ਮੰਗੀਏ? ਉਹ ਮਾਫੀ ਇਸ ਕਰਕੇ ਮੰਗੀਏ ਕਿ ਅਸੀਂ ਇਹਨਾਂ ਬੱਚਿਆਂ ਦੇ ਲਈ ਸਾਡਾ ਵਾਤਾਵਰਣ ਗੰਦਾ ਕਰਕੇ ਦੇ ਦਿੱਤਾ। ਇਹਨਾਂ ਤੋਂ ਮਾਫੀ ਮੰਗੀਏ ਕਿ ਅਸੀਂ ਪਾਣੀ ਨੂੰ ਦੂਸ਼ਿਤ ਕਰਕੇ ਦੇ ਦਿੱਤਾ। ਅਸੀਂ ਇਹਨਾਂ ਤੋਂ ਮਾਫੀ ਮੰਗੀਏ ਕਿ ਅਸੀਂ ਤੁਹਾਨੂੰ ਬਿਮਾਰੀਆਂ ਦੇ ਗੱਫੇ ਦੇ ਦਿੱਤੇ। ਹੁਣ ਸੋਚਣਾ ਹੋਵੇਗਾ ਕਿ ਅਸੀਂ ਮਾਫੀ ਕਿਉਂ ਮੰਗੀਏ ਬਈ, ਅਸੀਂ ਕਿਵੇਂ ਦੇ ਦਿੱਤੇ? ਜੇ ਵਾਤਾਵਰਣ ਨੂੰ ਗੰਧਲਾ ਕੀਤਾ ਤਾਂ ਮੇਰੇ ਸਾਥੀਓ, ਆਪਾਂ ਨੇ ਕੀਤਾ, ਇਹਨੂੰ ਸੰਭਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਅੱਜ ਵਾਤਾਵਰਣ ਨੂੰ ਗੰਦਾ ਕੀਤਾ, ਆਪਾਂ ਨੇ ਕੀਤਾ। ਜਿੱਥੇ ਚਾਰ ਦਰਖਤ ਖੜੇ ਸੀ, ਉਹਨਾਂ ਨੂੰ ਵੱਢ ਕੇ ਸੁੱਟ ਦਿੱਤਾ। ਨਵੇਂ ਦਰਖਤ ਲਾਉਣ ਦੀ ਅਸੀਂ ਬਹੁਤੀ ਵੱਡੀ ਸੋਚ ਨਹੀਂ ਰੱਖ ਰਹੇ। ਅੱਜ ਅਸੀਂ ਉਹ ਮਾਫੀ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਸ਼ਾਬਾਸ਼ੀ ਵੀ ਦੇਣੀ ਚਾਹਾਂਗੇ ਕਿ ਬੱਚਿਓ, ਆਪਾਂ ਆਮ ਸੁਣਦੇ ਹਾਂ ਕਿ ਅੱਜ ਦਾ ਬੱਚਾ ਕੱਲ੍ਹ ਦਾ ਨੇਤਾ, ਇਹਨਾਂ ਨੇ ਵੱਡੇ ਹੋ ਕੇ ਸਾਡੇ ਦੇਸ਼ ਨੂੰ ਸੰਭਾਲਣਾ ਹੈ, ਸਾਡੇ ਸਮਾਜ ਨੂੰ ਸੰਭਾਲਣਾ ਹੈ। ਪਰ ਜੇ ਇਹ ਉੱਥੇ ਹੋ ਗਿਆ ਨਾ, ਸ਼ਾਬਾਸ਼ ਦਵਾਂਗੇ, ਜੇ ਇਹਨਾਂ ਚੋਂ, ਜਿਵੇਂ ਅੱਜ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਸਾਡਾ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਚੁੱਕਿਆ ਹੈ। ਸਾਡੇ ਪੰਜਾਬ ਦੇ ਲੋਕ ਆਪਣੇ ਬੱਚਿਆਂ ਲਈ ਧਾਹਾਂ ਮਾਰਦੇ ਨੇ। ਪੰਜਾਬ ਦੀਆਂ ਮਾਵਾਂ ਆਪਣੇ ਪੁੱਤਰਾਂ ਦੇ ਸੱਥਰ ਵਿਛਾ ਰਹੀਆਂ ਨੇ।
ਤੇ ਸਾਡੇ ਪੰਜਾਬ ਦੀਆਂ ਧੀਆਂ ਸਿਰ ਤੋਂ ਨੰਗੀਆਂ ਹੋ ਰਹੀਆਂ ਨੇ, ਜਿਹਨੂੰ ਵਿਧਵਾ ਕਹਿੰਦੇ ਆ। ਅਗਰ ਇਹਨਾਂ ਚੀਜ਼ਾਂ ਨੂੰ ਬਚਾਉਣਾ ਚਾਹੁੰਦੇ ਆ, ਅਗਰ ਇਹਨਾਂ ਤੇ ਪਹਿਰਾ ਦੇਣਾ ਚਾਹੁੰਦੇ ਆ, ਫਿਰ ਸਾਨੂੰ ਇਹ ਪਨੀਰੀ ਨੂੰ ਬਚਾ ਲੈਣਾ ਚਾਹੀਦਾ। ਇਸ ਪਨੀਰੀ ਨੂੰ ਬਚਾਉਣ ਦੇ ਨਾਲ ਤੁਸੀਂ ਸਮਾਜ ਵਿੱਚ ਆਈਆਂ ਸਮਾਜਿਕ ਕੁਰੀਤੀਆਂ ਨੂੰ ਖਤਮ ਕਰ ਸਕਦੇ ਆ, ਪਰ ਉਸ ਦੇ ਲਈ ਇਹਨਾਂ ਨੂੰ ਸਮਝਾਉਣਾ ਹੋਵੇਗਾ ਕਿ ਬੱਚਿਓ, ਅੱਜ ਆਕਸੀਜਨ ਦੀ ਲੋੜ ਆ। ਸਾਨੂੰ ਤਾਂ ਅੱਜ ਫਿਕਰ ਲੱਗਿਆ ਹੋਇਆ ਹੈ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਜੇ ਆਹੀ ਹਾਲ ਰਿਹਾ ਤਾਂ ਸਕੂਲਾਂ ਦੇ ਬਸਤਿਆਂ ਦੇ ਨਾਲ ਇਹਨਾਂ ਬੱਚਿਆਂ